ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਬਾਬਾ ਕੱਲੀ ਉਂਗਲ ਖੜੀ ਕਰਕੇ ਲਾਈਕ ਲਈ ਹੁੰਦਾ, ਗੱਜ ਵੱਜ ਕੇ ਬੋਲ ਹੁਣ। ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਆ, ਸਮਝ ਕਮੈਂਟਾਂ ਬਾਪੂ ਨੂੰ। ਬਾਬਾ ਕਹਿੰਦਾ ਸਭ ਦਾ ਮਾਲਿਕ ਏਕ, ਕੁੜੀਓ ਇੱਕ ਦੀ ਹੋ ਕੇ ਰਹੋ, ਸ਼ਾਇਦ ਇਦਾਂ ਕਹਿਣਾ ਚਾਹੁੰਦਾ ਬਾਬਾ। ਮਤਲਬ ਸਭ ਉੱਤੇ ਜਾਣਗੇ ਜਲਦੀ। ਬਾਬਾ ਹੌਲੀ ਬੋਲ ਯਾਰ।
ਤੈਨੂੰ ਛੱਡ ਕੇ ਜੇ ਮੈਂ ਗੈਰ ਵੇਖਾਂ ਮਰ ਜਾਵਾਂ।
ਤੂੰ ਪਤਾ ਕਿ ਨਹੀਂ ਛੱਡਣਾ ਛੱਡਣਾ, ਅਸੀਂ ਛੱਡ ਦੇਣਾ ਜੱਗ ਨੂੰ। ਵੀਰ ਤੂੰ ਨਹੀਂ ਮਰਨਾ, ਮਰ ਜਾ ਅਸੀਂ ਵੀਡੀਓ ਦੇਖ ਕੇ ਦੁਬਾਰਾ। ਭਾਜੀ ਰੋਟੀ ਖਾਣ ਲੱਗਾ ਸੀ, ਹੁਣ ਮੂਡ ਚੇਂਜ ਹੋ ਗਿਆ। ਮੈਨੂੰ ਲੱਗਦਾ ਫੋਨ ਹੀ ਵੇਚਣਾ ਪੈਣਾ। ਕੀ ਬੋਲਾਂ ਯਾਰ, ਸਮਝ ਨਹੀਂ ਆਉਂਦੀ ਯਾਰ। ਮਰ ਜਾ ਜਲਦੀ ਬਾਈ ਬਣ ਕੇ।
ਕਾਲੇ ਧਾਗੇ 'ਚ ਤਵੀਤ ਪਾ ਕੇ ਬੇਬੇ ਨੇ ਵੇ ਗਲ ਮੇਰੇ ਪਾਤਾ।
ਧਾਗਾ ਤਾਂ ਚਿੱਟਾ ਪਾਇਆ ਹੋਣਾ, 2 ਮਿੰਟ ਚ ਕਾਲਾ ਹੋ ਗਿਆ ਹੋਣਾ। ਆ ਚੱਕੋ ਜੀ ਬੇਬੇ ਇੱਕ ਹੋਰ ਆ ਗਈ, ਕਹਿੰਦੀ ਮੈਂ ਕਿਉਂ ਪਿੱਛੇ ਰਵਾਂ।
ਪਾਤਾ ਹਾਣੀਆਂ, ਕਹਿੰਦੀ ਰਾਣੀਏ ਨੀ ਰੰਗ ਪੀਲਾ।
ਧਾਗਾ ਤੇ ਆਈਬ੍ਰੋ ਤੇ ਲਾਉਣ ਵਾਲਾ ਹੋਇਆ ਹੋਣਾ ਪਿਆ। ਕਿਰਨਾ ਮਾਸੀ ਗਾਣਾ ਕਿੱਥੋਂ ਲਿਆਂਦਾ ਕੱਢ ਕੇ? ਤਵੀਤ ਤਾਂ ਸਹੀ ਆ ਪਰ ਧਾਗਾ ਹੋਰ ਪਾ।
ਜੋ ਮੇਰੇ ਨਾਲ ਵੀ ਮੁੰਡੇ ਆਖਣ ਦਾ ਸੋਨੂੰ ਡਰੀ ਨਾ ਨਾ ਜੇ ਅਭੀ।
ਜਦੋਂ ਨੂੰ ਤੂੰ ਫੋਨ ਲਾਉਣਾ ਉਦੋਂ ਨੇ ਬਰੋਦੇ ਬੰਨ੍ਹ ਦੇਣੇ। ਉਸਤਾਦ ਜੀ ਆਪਣਾ ਇੰਟਰਵਿਊ ਦੇਣ ਲੱਗੇ, ਕੜੀ 'ਚ ਡਿੱਗ ਗਿਆ ਸੀ ਲੱਗਦਾ।
ਮੇਰਾ ਵਿਆਹ ਕਰਦੇ ਵੱਡੇ ਭਰਾ, ਨਹੀਂ ਤਾਂ ਮੈਂ ਮਰ ਜਾਣਾ। ਦੇਖ ਲਾਂ ਚਿੱਠੀ 'ਚ ਤੇਰਾ ਨਾਂ ਲੈ ਕੇ।
ਨਾਮ ਨਾ ਲਿਖੀ ਚਿੱਠੀ 'ਚ ਭਰਾ, ਭਰਾ ਤਾਂ ਆਪ ਛੜਾ। ਕੀਤੀ ਆ ਗੱਲ ਮੈਡ ਸੰਧੂ ਨਾਲ, ਹੌਸਲਾ ਰੱਖ।
ਤੇਰਾ ਨਾਂ ਲੈ ਕੇ ਜਾਊਂ ਸਪੈਸ਼ਲੀ ਆ। ਵਿਆਹ ਕਰਦੇ ਮੇਰਾ, ਜਿੰਨਾ ਮਰਜ਼ੀ ਕਰਦੇ, ਮੈਨੂੰ ਨਹੀਂ ਪਤਾ ਵਿਆਹ।
ਜੰਗਲ ਪਾਰੀ ਨੂੰ ਗਏ ਨੇ, ਵੀਡੀਓ ਬਣਾ ਲਈ, ਕਿੱਲੀ ਜਾਂਦਾ। ਭਰਾ ਤਾਂ ਆਪ ਸਲਫਾਸ ਲੱਭਣ ਦਿਆ ਵਿਆਹ ਖਣੋ।
ਵਾਂਗ ਨਰੇਗਾ ਲੱਗਦਾ ਕਰਨੀ ਪਊ ਦਿਹਾੜੀ ਨੀ, ਹੁਣ ਵਾਂਗ ਨਰੇਗਾ
ਤੈਨੂੰ ਕਿਹਨੇ ਰੋਕਿਆ ਬਾਈ, ਲਾ ਦਿਹਾੜੀ ਤੇ ਨੱਚਣ ਵਾਲੀ ਕੋਈ ਗੱਲ ਨਹੀਂ ਸੀ। ਵੀਰ ਦਿਹਾੜੀ ਲਾ ਲਾ, ਕਿਉਂ ਇੰਨੇ ਸੁਰ ਲਾਈ ਜਾਣਾ ਗਾਣੇ ਦੀ? ਲੱਗਿਆ ਰਹਿ ਵੀਰ, ਲੋਕ ਤਾਂ ਬੋਲਦੇ ਰਹਿੰਦੇ, ਇਹਨਾਂ ਨੂੰ ਕੀ ਪਤਾ ਗਾਇਕੀ ਹੁੰਦੀ।
ਨੀ, ਹੁਣ ਵਾਂਗ ਨਰੇਗਾ ਲੱਗਦਾ ਕਰਨੀ ਪਊ ਦਿਹਾੜੀ ਨੀ।
ਲੱਗਦਾ ਨਰੇਗਾ 'ਚ ਸਰਕਾਰੀ ਨੌਕਰੀ ਆ ਪਤੰਦਰ। ਵਾਹ ਜੀ ਵਾਹ, ਦਿਲ ਖੁਸ਼ ਕਰਤਾ। ਹੁਣ ਰੱਬ ਦਾ ਨਾਂ ਲੈ ਕੇ ਰਹਿ 'ਚ ਛਾਲ ਮਾਰ। ਨਾ ਨਾ, ਮੇਰੇ ਕੋਲ ਆ ਜਾ, ਬਿਜਲੀ ਦਾ ਕੰਮ ਸਿਖਾ ਦੂੰ।
ਬਾਬਾ, ਵੀਡੀਓ ਬਹੁਤ ਵਧੀਆ, ਪਰ ਅੱਗੇ ਤੋਂ ਨਾ ਬਣਾਈਂ। ਖੜ੍ਹਾ ਹੋ ਕੇ ਦੱਸ ਗੱਲ ਕੀ ਹੋਈ ਆ? ਮੋਟਰ ਚੋਰੀ ਕਰਨ ਗਿਆ ਸੀ, ਮਿਸ਼ਨ ਫੇਲ ਹੋ ਗਿਆ।
ਕਿਉਂ ਮਿੱਟੀ ਕਰ ਗਈ ਨੀ, ਤੂੰ ਮਿੱਟੀ ਕਰ ਗਈ ਨੀ।
ਵੀਰ, ਕਿੰਨੇ ਪੰਪ ਦੇ ਦਿੱਤਾ ਤੈਨੂੰ? ਸਾਲਿਆ ਉੱਡ ਜਾ, ਕਿਸੇ ਨੇ ਗੱਡੀ ਚੜ੍ਹਾ ਦੇਣੀ ਤੇਰੇ ਉੱਤੇ। ਵੀਰੇ, ਇਸੇ ਟਾਹਲੀ ਨਾਲ ਫਾਹਾ ਲੈ ਲਾ।
ਜਾਊਗਾ ਜਨਾਜ਼ਾ ਮੇਰਾ ਤੇਰੇ ਘਰਾਂ ਕੋਲ ਦੀ।
ਮਰਨ ਵਾਲੇ ਵੀਰ ਨੂੰ ਬੇਨਤੀ ਆ, ਖੜ੍ਹਾ ਹੋ ਕੇ ਦੋ ਚਪੇੜਾਂ ਕਰ ਇਹਨਾਂ ਦੇ। ਗਾਣੇ ਦੀ ਬੜੀ ਅੱਤ ਕਰਾਈ ਇਹਨਾਂ ਨੇ। ਮਰਨ ਵਾਲੇ ਨੂੰ ਬੇਨਤੀ ਆ, ਇਹਨਾਂ ਨੂੰ ਵੀ ਬਹੁਤ ਦੁਖੀ ਆ, ਲੈ ਜਾ।
ਮਾਰ ਗਲੀ ਵਿੱਚ ਸੋਹਣਿਆ, ਤੂੰ ਸੁਰਤ ਭੁਲਾਤੀ ਮਟਿਆਰ।
ਬਹੁਤ ਵਧੀਆ ਗੀਤ ਗਾਇਆ ਅੰਕਲ ਜੀ। ਮੁਟਿਆਰ ਤਾਂ ਪਹਿਲਾਂ ਹੀ ਸੁਰਤ 'ਚ ਨਹੀਂ ਲੱਗਦੀ।
ਵੇ ਸੁਰਤ ਭੁਲਾਤੀ ਮਟਿਆਰ ਦੀ ਤੇਰੇ।
ਜਦੋਂ ਮੈਂ ਬਰਗਰ ਖਾਂਦੀ ਸੋਹਣੀਏ, ਫੂਕਾਂ ਮਾਰ ਮਾਰ ਠਾਰਦੀ। ਸੁਦੇਸ਼ ਕੁਮਾਰੀ ਦੀ ਨਿੱਕੀ ਭੈਣ।
ਮੈਂ ਸੋਹਣਿਆ, ਤੇਰੇ ਉੱਤੋਂ ਵੇ ਮੈਂ ਸੋਹਣਿਆ।
ਬਹੁਤ ਖੂਬ ਅੰਕਲ ਜੀ। ਜਸਵਿੰਦਰ ਬਰਾੜ ਮੋਟੀ ਹੋ ਗਈ ਲੱਗਦਾ।
ਮੁੱਕ ਜਾਣੀ ਏ, ਆ ਲੈ ਵੇਖ ਲੈ ਨਬਜ਼ ਮੇਰੀ।
ਨਾ ਰੋ, ਤੈਨੂੰ ਜ਼ਹਿਰ ਲਿਆ ਕੇ ਦਿੰਨਾ ਮੈਂ। ਜੇ ਭੈਣੇ ਇਹਨੇ ਨਾ ਕੰਮ ਕੀਤਾ, ਟਰਾਂਸਫਾਰਮਰ ਨੂੰ ਹੱਥ ਲਾ ਲਈਂ। ਟੌਫੀ ਸੀ, ਸ਼ੁਕਰ ਆ ਬਚ ਗਈ।
ਗੱਲ ਤੇਰਿਆਂ ਮੁਕਾਇਆਂ ਸੱਚੀ ਮੁੱਕ ਜਾਣੀ ਏ।
ਚੱਲ ਇੱਕ ਨੇ ਸਿਆਪਾ ਖਤਮ ਕੀਤਾ। ਉਹ ਭਰਾਵਾ, ਮੈਂ ਕੰਮ ਤੇ ਗਿਆ, ਸਹੇਲੀ ਨੇ ਦਵਾਈ ਖਾ ਲਈ। ਉੱਠ ਜਾ ਕੁੜੀਏ, ਮੰਮੀ ਨੇ ਕੁੱਤੇ ਖਾਣੀ ਕਰਨੀ ਤੇਰੀ। ਆਨਲਾਈਨ ਰੋੜੇ ਦੀ ਆਪਸ਼ਨ ਹੋਵੇ। ਵੈਰੀ ਬਿਗ ਕੀੜਾ ਭਰਾ ਤੇਰੇ 'ਚ। ਰਿਆਜ਼ ਕਰਿਆ ਕਰ ਸੋਹਣਿਓ, ਬਹੁਤ ਸੋਹਣੀ ਆਵਾਜ਼ ਆ ਸੁਰੀਲੀ। ਭੈਣ ਦਿਆ ਯਾਰਾ, ਕੀ ਕਹਿਣ ਡਿਆ? ਬਹੁਤ ਵਧੀਆ ਯਾਰ, ਅੱਗੇ ਤੋਂ ਨਾ ਗਾਈਂ। ਬਾਈ ਜੀ, ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢਿਆ ਕਰੋ।
ਤੁਹਾਡੇ ਘਰ ਸ਼ੀਸ਼ਾ ਹੈ?
ਹਾਂ, ਹੈਗਾ।
ਕੱਪੜਾ ਮਾਰ ਕੇ ਨਾ ਦੇਖਿਓ, ਨਜ਼ਰ ਲੱਗ ਜੂਗੀ।
ਬਾਈ ਬਾਜ ਦੇਵਾਂ, ਬਾਲ ਅੰਦਰ ਕਰ ਲਾ। ਸਰਤਾਜ। ਬਾਈ ਜੀ, ਬਾਲ ਅੰਦਰ ਕਰ ਲਾ, ਬਾਜ ਦੇਵਾਂ।
ਅੱਖਾਂ ਵਾਲੇ ਮੁੰਡਿਆ।
ਪਿਆਸਾ ਕਾਂ। ਸ਼ੀਸ਼ਾ ਹੈਗਾ ਤੇ ਵਾਲ ਹੀ ਅੰਦਰ ਕਰ ਲਾ। ਬਾਈ, ਨਜ਼ਰ ਲੱਗ ਜਾਊ ਸ਼ੀਸ਼ੇ ਨੂੰ।
ਤੇਰੇ ਦਿਲ ਤੇ ਆਲ੍ਹਣਾ ਪਾਉਣਾ ਵੇ, ਤੇਰੇ ਦਿਲ ਤੇ।
ਵੀਰ, ਤੂੰ ਜਿੱਥੇ ਮਰਜ਼ੀ ਆਲ੍ਹਣਾ ਪਾ, ਸਾਨੂੰ ਕਿਉਂ ਦੰਦਲਾਂ ਪਵਾਈਆਂ ਨੇ? ਆਪਣੀ ਘਰ ਵਾਲੀ ਦੀ ਚੁੰਨੀ ਨਾਲ ਸਾਨੂੰ ਫਾਹਾ ਦੇ ਦੇ।
ਤੇਰੇ ਦਿਲ ਤੇ।
ਆਓ ਤੇਰੇ ਦਿਲ ਤੇ ਆਲ੍ਹਣਾ।
ਜ਼ਹਿਰ ਦੇ ਦਿਓ ਸਾਨੂੰ ਕੋਈ। ਵੀਰ, ਆਪਣੀ ਪੱਗ ਦੀਆਂ ਦੋ ਪਿੰਨਾਂ ਕੱਢ ਕੇ ਸਾਡੀ ਅੱਖਾਂ ਵੱਲ ਮਾਰ ਦੇ। ਤੇਰਾ ਹਾਕਾ ਭਰਾ, ਤੂੰ ਪਾ ਸਕਦਾ ਵਾ। ਬਾਹਲਾ ਜ਼ੋਰ ਨਾ ਲਾਈਂ ਬਾਈ, ਤੇਰੀ ਅੱਖਾਂ ਦਾ ਆਪਰੇਸ਼ਨ ਹੋਇਆ ਵਾ। ਬਾਈ, ਬਰਫ਼ ਖਾਇਆ ਕਰ, ਆਵਾਜ਼ ਸਾਫ਼ ਹੋ ਜੂ। ਸੋਨੂ ਦਾ ਮਾਮਾ।
ਗਾਉਣਾ ਬਹੁਤ ਔਖਾ, ਉਹ ਡਾਲਰ ਗਿਣਦੀ।
ਬਹੁਤ ਔਖਾ ਗਾਉਣਾ। ਨਾਲ ਦਾ ਹਰਾਮਜ਼ਾਦਾ ਦੰਦ ਕੱਢਦਾ ਵਾ। ਪਤੰਦਰਾ, ਤੈਨੂੰ ਗਾਉਣ ਦਾ ਮੌਕਾ ਕਿਹਨੇ ਦਿੱਤਾ?
ਇਹ ਤੇ ਤੇਰੀ ਆ, ਤੂੰ ਤੇ ਰਹਿ ਜਾਣਾ ਤੇ ਕੱਲੇ ਉਸ ਟਾਈਮ।
ਤੇਰੀ ਸ਼ਾਇਰੀ ਸੁਣ ਕੇ ਜਿਹੜਾ ਉਹਨੇ ਛੱਡਣਾ ਛੱਡ ਜਾਣਾ, ਪਰ ਛਾਤੀ 'ਚ ਲੱਤਾਂ ਵੀ ਮਾਰਨੀਆਂ। ਸਾਲਾ ਖਿੜਬੜਾ ਜਿਹਾ। ਚੱਲ ਸਾਲਾ ਸੂੰਗਣਾ ਜਿਹਾ।
ਹੀ ਤਾਂ ਛੱਡ ਜਾਂਦੇ ਆ ਤੇ ਪਿਆਰ ਦੇ ਇਸ਼ਕ ਹੀ ਤਾਂ ਲਾ ਦਿੰਦੇ ਆ ਤੇ ਕਹਾਣੀ
ਗੀਤ ਦਾ ਨਾਮ ਦੱਸਣ ਵਾਲੇ ਨੂੰ ਨੋਬਲ ਪੁਰਸਕਾਰ ਦਿੱਤਾ ਜਾਵੇਗਾ। ਜਿੱਬਾਂ ਕੱਢਦਾ ਹਰਾਮਜ਼ਾਦਾ।
ਚਲ ਗਈ ਹੈ ਤਾਂ ਤੇਰੇ ਕਰਕੇ ਤਾਂ ਸਾਰਾ ਕੁਝ ਤਾਂ ਬਣ ਜਾਂਦਾ।
ਉਗਲਿਆ ਹੋਇਆ ਕਲਾਕਾਰ। ਜੀਭ ਵਾਲੀ ਗੋਲੀ ਹਜੇ ਜੀਭ ਤੇ ਸੀ। ਭੈਣ ਦਿਆ ਯਾਰਾ, ਕੀ ਕਹਿੰਦੇ ਆ?
ਤੇਰੇ ਗੋਟੇ ਨਾਲ ਦਾ, ਤੇਰੇ ਹੁਸਨ ਦੀ ਨ੍ਹੇਰੀ ਚੱਲੀ ਭੁਰੇ ਵਰਗੀ।
ਤਵੇ ਨਾਲ ਪਰੌਂਠੀ ਆ ਗਈ। ਬਰੋਟੇ ਇਹੋ ਜਿਹੇ ਹੁੰਦੇ ਆ, ਫੇਰ ਮੂਸੇ ਵਾਲਾ ਗਲਤ ਵਾ। ਹਾਂਜੀ ਮਿੱਤਰੋ, ਇਹ ਸੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ comment ਵਿੱਚ ਹਾਈਪ ਦੀ ਆਪਸ਼ਨ ਹੋਣੀ ਆ ਤੇ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much, guys.